ਆ ਗਏ ਜੀ ਤੁਸੀਂ?
ਹਾਂ ਮੁਸਕਾਨ, ਪਾਣੀ ਲਿਆ, ਪਿਆਸ ਬਹੁਤ ਲੱਗੀ ਆ।
ਲਿਆਉਂਦੀ। ਆ ਲਓ ਜੀ।
ਹੋਰ ਜਵਾਕ ਵਗ ਗਏ ਸਕੂਲ?
ਮਸਾਂ ਭੇਜਿਆਗਾ। ਕਹਿੰਦਾ ਮਾਸਟਰ ਫੀਸ ਨੂੰ ਕਹਿੰਦੇ ਨੇਗੇ, ਮੈਂ ਕਿੱਥੋਂ ਦੇ ਦਿੰਦੀ? ਢੋਲੀ 'ਚ ਤਾਂ ਆਟਾ ਨਹੀਂ ਹੈਗਾ, ਡੱਬਿਆਂ 'ਚ ਚਾਹ ਪੱਤੀ ਖਤਮ ਹੋਈ ਰਹੀ ਹੈਗੀ, ਨਾ ਚੀਨੀ ਹੈਗੀ ਘਰੇ। ਮੈਂ ਉਹਨੂੰ ਲਾਰਾ ਲਾ ਕੇ ਭੇਜਿਆਗਾ, ਮੈਂ ਪਰਸੋਂ ਤੇ ਡੈਡੀ ਨੂੰ ਤਨਖਾਹ ਮਿਲੂਗੀ, ਫੇਰ ਦੇ ਦਾਂਗੇ ਆਪਾਂ, ਭਰ ਦਾਂਗੇ।
ਉਹ ਕਾਹਦੀ ਤਨਖਾਹ ਯਾਰ, ਸੇਠ ਵੀ 7000 ਤਨਖਾਹ ਦਾ ਮਸਾਂ 12 ਘੰਟੇ ਲਵਾ ਕੇ, ਐ ਨਹੀਂ ਵੀ ਉਹ ਵੀ ਟਾਈਮ ਤੇ ਦੇ ਦੇ। ਉੱਥੇ ਮੱਛਰ ਲੱਤਾਂ ਖਾ ਜਾਂਦਾ ਸਾਰੀ ਰਾਤ। ਸਿਕਿਉਰਿਟੀ ਗਾਰਡ ਦੀ ਜੌਬ ਕਿਹੜਾ ਸੌਖੀ ਹੈਗੀ? ਬਹੁਤ ਔਖਾ ਕੰਮ ਆਗਾ, ਫੇਰ ਵੀ ਤਨਖਾਹ ਪੂਰੀ ਨਹੀਂ ਦਿੰਦੇ, ਨਾ ਟਾਈਮ ਤੇ ਦੇਣ, ਤਨਖਾਹ ਵੀ ਘੱਟ ਆ। ਬਹੁਤ ਔਖਾ ਹੋਇਆ ਪਿਆ ਗੁਜ਼ਾਰਾ ਕਰਨਾ।
ਹੁਣ ਫਿਰ ਕੀ ਕਰੀਏ? ਘਰੇ ਤਾਂ ਕੁਛ ਵੀ ਨਹੀਂ ਹੈਗਾ, ਖੈਰ ਜ਼ਹਿਰ ਖਾਣ ਨੂੰ ਰੁਪਈਆ ਨਹੀਂ ਹੈਗਾ ਘਰੇ। ਉੱਤੋਂ ਜਵਾਕ ਕਹਿੰਦਾ ਗਾ, ਮਾਸਟਰ ਕਹਿੰਦੇ ਨੇ ਫੀਸ ਨਹੀਂ ਕਹਿੰਦਾ ਭਰਦੇ ਤੁਸੀਂ ਤਾਂ ਪੇਪਰ ਨਹੀਂ ਕਰਵਾਉਂਦੇ ਹੈਗੇ। ਰੱਬ ਵੀ ਕਿਸੇ ਕਿਸੇ ਨੂੰ ਦਿੰਦਾ ਗਾ ਅਮੀਰੀ। ਇਹੋ ਜਿਹੀ ਗਰੀਬੀ ਰੱਬਾ ਕਿਸੇ ਨੂੰ ਨਾ ਦਿਖਾ, ਜਿੰਨੀ ਗਰੀਬੀ ਆਪਾਂ ਨੂੰ ਦਿਖਾ ਰਿਹਾ ਹੈਗਾ।
ਤੂੰ ਐਂ ਕਰ ਮੁਸਕਾਨ, ਹੁਣ ਕੱਪੜੇ ਲੀੜੇ ਦਾ ਕੰਮ ਤਾਂ ਤੂੰ ਜਾਣਦੀ ਆ, ਤੂੰ ਸਿਲਾਈ ਦਾ ਕੰਮ ਕਰ ਲਿਆ ਕਰ, ਵਧੀਆ ਪੈਸੇ ਬਣ ਜਿਆ ਕਰਨਗੇ, ਨਾਲੇ ਬਾਹਰੋਂ ਪੈਸਾ ਆਜੂ, ਨਾਲੇ ਆਪਣੇ ਘਰ ਦੀ ਗਰੀਬੀ ਚੱਕੀ ਜਾਊਗੀ।
ਕੱਪੜੇ ਵੀ ਜਨਾਨੀਆਂ ਵੀ ਉਹਨਾਂ ਕੋਲੇ ਜਾਂਦੀਆਂ ਨੇ ਦਰਜੀਆਂ ਕੋਲੇ, ਜਿਹੜੇ 500-500 ਰੁਪਈਆ ਲੈਂਦੇ ਨੇ। ਮੇਰੇ ਵਰਗੀ ਨੂੰ 100-150 ਰੁਪਈਆ ਦੇ ਕੇ ਸਾਰ ਦਿੰਦੀਆਂ ਨੇ। ਨਾਲ ਹੁਣ ਕਿਹੜਾ ਸਿਮਾਉਂਦਾ ਕੱਪੜੇ? ਅੱਜ ਕੱਲ੍ਹ ਸਾਰੀਆਂ ਆਪਣੇ ਘਰੇ ਬਣਾਉਂਦੀਆਂ ਨੇਗੀਆਂ। ਕੱਪੜੇ ਦਾ ਕੀ ਕਰਾਂ?
ਫਿਰ ਹੋਰ ਕੋਈ ਕੰਮ ਦੇਖ ਲੈ, ਤੂੰ ਕੀ ਕਰ ਸਕਦੀ ਆ? ਕੰਮ ਤਾਂ ਆਪਾਂ ਨੂੰ ਗੁਜ਼ਾਰੇ ਵਾਸਤੇ ਕੋਈ ਕਰਨਾ ਪਊ, ਨਹੀਂ ਨਹੀਂ ਆਪਣੀ ਗਰੀਬੀ ਦੂਰ ਹੋਣੀ।
ਮੈਂ ਤੁਹਾਨੂੰ ਇੱਕ ਗੱਲ ਕਹਾਂ, ਜੇ ਗੁੱਸਾ ਨਾ ਕਰੋ?
ਨਹੀਂ, ਗੁੱਸਾ ਕੀ ਕਰਨਾ, ਤੂੰ ਦੱਸ ਕੋਈ ਨਾ।
ਮੈਂ ਕਹਿੰਦੀ ਸੀਗੀ, ਮਾਤਾ ਸਰਸਵਤੀ ਨੇ ਮੈਨੂੰ ਵਧੀਆ ਕਲਾ ਦਿੱਤੀ ਹੋਈ ਹੈਗੀ ਬੋਲਣ ਦੀ।
ਹਾਂ।
ਆਪਣੇ ਪਿੰਡ ਦੇ ਮੁੰਡਿਆਂ ਨੇ YouTube ਜਿਹਾ ਨਹੀਂ ਖੋਲ੍ਹ ਰੱਖਿਆ, ਚੈਨਲ ਬਣਾ ਰੱਖੇ ਨੇ।
ਹਾਂ, ਪਾਉਂਦੇ ਨੇ ਵੀਡੀਓ, ਮੈਂ ਦੇਖਦਾ ਰਹਿਣਾ।
ਹਾਂ, ਉਹ ਛੋਟੀਆਂ ਜਿਹੀਆਂ ਸ਼ੋਰਟ ਮੂਵੀਆਂ ਬਣਾਉਂਦੇ ਨੇ।
ਹਾਂ, ਹਾਂ, ਹਾਂ।
ਮੈਂ ਕਹਿੰਦੀ ਸੀਗੀ, ਮਾਂ ਜੇ ਮੈਂ ਉਹਨਾਂ ਨਾਲ ਵਗ ਜਾ ਕਰਾਂ, ਉਹਨਾਂ ਨੂੰ ਵੀ ਕੁੜੀਆਂ ਦੀ ਲੋੜ ਹੈ, ਜਿਹੜਾ ਵਧੀਆ ਆਵਾਜ਼ 'ਚ ਬੋਲਣ।
ਹਾਂ, ਹਾਂ।
ਨਾਲੇ ਦੋ ਪੈਸੇ ਘਰੇ ਆ ਜਾ ਕਰਨਗੇ ਮਾਂ।
ਉਹ ਚੈਨਲ ਵਾਲਾ ਮੁੰਡਾ ਜਸ਼ਨ ਮੇਰਾ ਦੋਸਤ ਹੀ ਹੈਗਾ, ਮੈਂ ਉਹਦੇ ਨਾਲ ਕਰ ਲੈਣਾ ਗੱਲ, ਕੋਈ ਗੱਲ ਨਹੀਂ।
ਮੈਂ ਵੀ ਐਂ ਕਰੀ ਸੀਗੀ ਗੱਲ, ਇੱਕ ਆਪਣੇ ਪਿੰਡ ਆਈ ਸੀਗੀ ਵੀਡੀਓ ਬਣਾਉਣ ਕੁੜੀ।
ਹਾਂ।
ਉਹ ਕਹਿੰਦੀ, ਭੈਣੇ, ਕਹਿੰਦੀ ਤੂੰ ਇੰਨਾ ਸੋਹਣਾ ਬੋਲ ਲੈਂਦੀ ਆ, ਕਹਿੰਦੀ ਤੂੰ ਇਹੀ ਕੰਮ ਕਰਨ ਲੱਗ ਜਾ, ਨਾਲ ਕਹਿੰਦੀ ਦਿਹਾੜੀ ਸ਼ਾਮ ਨੂੰ ਘਰੇ ਆ ਜਾ ਕਰੂਗੀ।
ਪਰ ਥੋੜ੍ਹੀ ਆ ਸ਼ਰਮ ਆਉਂਦੀ ਵੀ ਆਪਣਾ ਆਂਢ ਗੁਆਂਢ ਕੀ ਕਹੂਗਾ, ਪਿੰਡ ਵਾਲੇ ਲੋਕ।
ਪਿੰਡ ਦੇ ਲੋਕ ਆਂਢ ਗੁਆਂਢ ਦਾ ਕੀ ਉਹ ਕਰਨਾ ਗਾ ਆਪਾਂ ਨੇ? ਊਂ ਆਪਣੇ ਕੋਈ ਪੁੱਛਦਾ ਕਿ ਕਿਸੇ ਗਰੀਬੀ ਵੇਲੇ ਤਾਂ ਆਪਣੇ ਕੋਈ ਖੜਿਆ ਨਹੀਂ ਹੈਗਾ, ਆਪਾਂ ਨੇ ਕਿਸੇ ਪਿੰਡ ਵਾਲੇ ਤੋਂ ਜਾਂ ਰਿਸ਼ਤੇਦਾਰਾਂ ਤੋਂ ਕੀ ਲੈਣਾ ਗਾ?
ਉਹ ਬਾਕੀ ਲੋਕਾਂ ਦਾ ਕੰਮ ਤਾਂ ਇਹੀ ਹੁੰਦਾ, ਚੰਗਾ ਕਰ ਚਾਹੇ ਮਾੜਾ, ਕਹਿਣਾ ਤਾਂ ਮਾੜਾ ਹੀ ਆ ਉਹਨਾਂ ਨੇ।
ਉਹਨਾਂ ਨੇ ਤਾਂ ਮਾੜੀ ਏ ਕਹਿਣਾ ਗਾ, ਚੰਗੇ ਨੂੰ ਖਾਂਦੇ ਪੀਂਦੇ ਨੂੰ ਕੋਈ ਨਹੀਂ ਜਰਦਾ ਹੁੰਦਾ। ਨਾਲੇ ਇਹ ਕਿਹੜਾ ਕੰਮ ਮਾੜਾ ਹੈਗਾ?
ਇਹ ਤਾਂ ਬੰਦੇ ਦੀ ਸੋਚ ਹੋਣੀ ਚਾਹੀਦੀ ਹੈਗੀ ਸਹੀ।
ਹਾਂ ਹਾਂ ਹਾਂ।
ਤੁਸੀਂ ਮੇਰੇ ਨਾਲ ਖੜੋਗੇ ਤਾਂ ਮੈਂ ਕੰਮ ਕਰ ਲੈਣੀ ਆ।
ਬਸ ਮੈਂ ਤਾਂ ਤੇਰੇ ਨਾਲ ਖੜ੍ਹਾ, ਬਸ ਮੇਰੀ ਇੱਜ਼ਤ ਰੱਖੀ, ਮੈਨੂੰ ਤਾਂ ਵਿਸ਼ਵਾਸ ਆ ਤੇਰੇ 'ਤੇ ਪੂਰਾ। ਲੈ ਐਂ ਕਰਦਾ, ਮੇਰੇ ਦੋਸਤ ਆ ਜਿਹੜਾ ਜਸ਼ਨ, ਉਹਨੂੰ ਕਰਦਾ ਮੈਂ ਫੋਨ, ਉਹ ਤੈਨੂੰ ਕੋਈ ਨਾ ਕੋਈ ਕੰਮ ਦੇ ਦੂਗਾ ਆਪਦੇ ਚੈਨਲ 'ਤੇ, ਠੀਕ ਹੈ ਨਾ? ਬਸ ਤੂੰ ਧਿਆਨ ਇਹ ਰੱਖੀ ਬਈ ਮੈਨੂੰ ਕਦੇ ਧੋਖਾ ਨਾ ਦੇ ਜੀ, ਚੰਗਾ?
ਦੇਖੋ, ਮੇਰੀ ਗੱਲ ਸੁਣੋ, ਕੋਈ ਧੋਖਾ ਨਹੀਂ ਦਿੰਦੀ ਹੈਗੀ। ਨਾਲੇ ਜਿਹੜੀ ਵੱਡੀ ਵੱਡੀ ਫਿਲਮਾਂ 'ਚ ਕੰਮ ਕਰਦੀਆਂ ਨੇ ਕੁੜੀਆਂ, ਕਿਹੋ ਜਿਹੇ ਰੋਲ ਕਰਨੇ ਪੈਂਦੇ ਨੇ ਹੈਗੀਆਂ ਤਾਂ ਉਹ ਵੀ ਕਿਸੇ ਦੀ ਧੀਆਂ ਭੈਣਾਂ ਨੇਗੀਆਂ।
ਹੂੰ ਹੂੰ। ਨਹੀਂ, ਉਹ ਤਾਂ ਮੈਂ ਸਮਝਦਾ।
ਬੰਦੇ ਕਿਸੇ ਦੇ, ਤੁਸੀਂ ਮੇਰੇ ਤੇ ਵਿਸ਼ਵਾਸ ਰੱਖਿਓ, ਮੈਂ ਤੁਹਾਡਾ ਵਿਸ਼ਵਾਸ ਨਹੀਂ ਤੋੜਦੀ ਹੈਗੀ ਕਦੇ ਵੀ।
ਨਹੀਂ, ਪੂਰਾ ਵਿਸ਼ਵਾਸ ਆ, ਮੈਂ ਹੁਣੇ ਗੱਲ ਕਰਦਾ ਉਹਦੇ ਨਾਲ, ਠੀਕ ਆ?
ਕੀ ਪਤਾ ਰੱਬ ਆਪਣਾ ਹੱਥ ਫੜ ਲੇ, ਸੁਣ ਲੇ ਰੱਬ ਆਪਣੀ।
ਹਾਂ ਹਾਂ ਹਾਂ। ਲੈ ਮੈਂ ਲਾਉਣਾ ਨੰਬਰ ਉਹਦਾ। ਹੈਲੋ, ਹਾਂ ਜਸ਼ਨ, ਕੀ ਹਾਲ ਆ? ਉਹ ਸੁੱਖੀ ਬੋਲਦਾ ਸੀ ਮੈਂ। ਹੋਰ ਕਿਵੇਂ, ਤੇਰਾ YouTube ਦਾ ਕੰਮ ਵਧੀਆ ਚੱਲੀ ਜਾਂਦਾ? ਅੱਛਾ, ਬਣਾਉਂਦੇ ਰਹਿੰਦੇ ਵੀਡੀਓ ਵੂਡੀਓ ਹੈਂ? ਉਹ ਹਾਂ, ਐਂ ਤਾਂ ਮੈਂ ਵੀ ਦੇਖਦਾ ਰਹਿਣਾ, ਦੋ ਤਿੰਨ ਵੀਡੀਓ ਤੁਹਾਡੀਆਂ ਆਈਆਂ ਸੀ, ਬਹੁਤ ਵਧੀਆ ਬਣਾਉਂਦੇ ਹੋ ਯਾਰ, ਖਿੱਚੀ ਚਲੋ ਕੰਮ। ਉਹ ਮੈਂ ਤਾਂ ਤੈਨੂੰ ਇੱਕ ਕੰਮ ਕਹਿੰਦਾ ਸੀ। ਉਹ ਯਾਰ ਤੇਰੇ ਵਾਲੀ ਭਰਜਾਈ ਯਾਰ ਆ ਵਧੀਆ ਕਰ ਲੈਂਦੀ ਆ, ਨਾਟਕ ਨੂਟਕਾਂ 'ਚ ਕੰਮ ਕੀਤਾ ਇਹਨੇ ਜਦੋਂ ਸਕੂਲ ਪੜ੍ਹਦੀ ਹੁੰਦੀ ਸੀ। ਹੋਰ ਇਹ ਵਧੀਆ ਰੋਲ ਰਾਲ ਕਰ ਲੈਂਦੀ ਆ, ਕਦੇ ਰੋਲ ਰਾਲ ਦਵਾ ਦਿਆ ਕਰੋ ਯਾਰ। ਚਾਰ ਪੈਸੇ ਵੱਟੇ ਜਾਂਦੇ ਨੇ, ਨਾਲੇ ਬਾਹਰੋਂ ਪੈਸਾ ਆਵੇ, ਉਹਦੇ ਵਰਗੀ ਤਾਂ ਰੀਸ ਨਹੀਂ ਹੁੰਦੀ। ਅੱਛਾ, ਕੱਲ੍ਹ ਨੂੰ ਸ਼ੂਟ ਰੱਖਿਆ? ਲੈ ਕਰ ਲੂਗੀ, ਕਰ ਲੂਗੀ, ਕੋਈ ਚੱਕਰ ਹੀ ਨਹੀਂ। ਵਧੀਆ ਜਾਣਦੀ ਆ, ਸਕੂਲ 'ਚ ਕਰਦੀ ਰਹੇ ਨਾਟਕ ਨੂਟਕ ਇਹ। ਉਹ ਪੈਸਿਆਂ ਦੀ ਕੋਈ ਗੱਲ ਨਹੀਂ ਯਾਰ, ਕੋਈ ਜੋ ਮਰਜ਼ੀ ਦੇ ਦੀ, ਆਪਾਂ ਨੂੰ ਕੋਈ ਚੱਕਰ ਨਹੀਂ। ਤੇਰੇ ਨਾਲ ਲਿਹਾਜ਼ ਵਾਲਾ ਕੰਮ ਆ ਯਾਰ, ਤੂੰ ਕੰਮ ਦੇ, ਕੋਈ ਚੱਕਰ ਨਹੀਂ, ਜੋ ਤੇਰੀ ਮਰਜ਼ੀ ਹੋਈ ਉਨੇ ਪੈਸੇ ਦੇ ਦੀ। ਹਾਂ, ਕੋਈ ਗੱਲ ਨਹੀਂ, ਕੱਲ੍ਹ ਨੂੰ ਆ ਜੂ। ਬਸ ਤੂੰ ਅੱਡੇ ਤੋਂ ਆ ਕੇ ਲੈ ਜੀ ਪਿੰਡੋਂ, ਮੈਂ ਉੱਥੇ ਭੇਜ ਦੂੰਗਾ, ਤੇਰਾ ਨੰਬਰ ਦੇ ਦੂੰਗਾ, ਤੈਨੂੰ ਆ ਕੇ ਫੋਨ ਕਰ ਲੂ ਅੱਡੇ ਤੋਂ, ਬਸ ਉੱਥੋਂ ਲੈ ਜੀ, ਆਪਦਾ ਸ਼ੂਟ ਕੱਢ ਲਿਓ। ਹਾਂ ਠੀਕ ਆ, ਮੈਂ ਕਹਿ ਦਿੰਦਾ ਤੜਕੇ ਨੂੰ ਪਹੁੰਚ ਜੂਗੀ, ਠੀਕ ਆ? ਹਾਂ ਠੀਕ ਆ ਜਸ਼ਨ, ਚੰਗਾ ਫਿਰ, ਬਸ ਪਹੁੰਚ ਜੂਗੀ, ਠੀਕ ਆ, ਓਕੇ।
ਕੀ ਕਹਿੰਦਾ?
ਇਹਨਾਂ ਨੇ ਸਟੋਰੀ ਲਿਖ ਲਈ ਅੱਜ, ਕਹਿੰਦਾ ਕੱਲ੍ਹ ਨੂੰ ਸ਼ੂਟ ਕੱਢਣਾ ਗਾ। ਕੋਈ ਵਧੀਆ ਕਹਾਣੀ ਆ ਗਈ।
ਅੱਛਾ।
ਬਸ ਤੂੰ ਕੰਮ ਕਰੇ, ਤੜਕੇ 7 ਵਾਲੀ ਬੱਸ ਵਗ ਜੀ, 8 ਵਜੇ ਨੂੰ ਪਹੁੰਚ ਜੀ ਉਹਨਾਂ ਦੇ ਪਿੰਡ।
ਠੀਕ ਹੈ, ਠੀਕ। ਠੀਕ ਹੈ।
ਠੀਕ ਆ, ਉੱਥੇ ਜਾ ਕੇ ਅੱਡੇ 'ਤੇ ਫੋਨ ਕਰਦੀ, ਤੈਨੂੰ ਲੈ ਜੂਗਾ, ਹੱਥ ਨੇ ਤੈਨੂੰ ਬੱਸ 'ਤੇ ਚੜ੍ਹਾ ਦੂਗਾ, ਆ ਜੀ। ਵਧੀਆ ਪੈਸੇ ਜਿੰਨੇ ਦਿੱਤੇ, ਠੀਕ ਆ।
ਚੱਲ ਠੀਕ ਆ, ਘਰੇ ਆਟਾ ਨਹੀਂ ਹੈਗਾ, ਆਟਾ ਲੈ ਆਵਾਂਗੇ ਨਾਲੇ ਆਪਾਂ।
ਹਾਂ, ਜੇ ਕੰਮ ਚੱਲ ਗਿਆ ਪਤਾ ਹੀ ਨਹੀਂ ਕਿੰਨੇ ਕੁ ਪੈਸੇ ਵੱਟਾਂਗੇ।
ਕੀ ਪਤਾ ਪਰਮਾਤਮਾ ਹੱਥ ਫੜ ਲਏ ਆਪਣਾ, ਸੁਣੇ ਲਵੇ ਰੱਬ ਆਪਣੀ।
ਹੋਰ ਹੋਰ।
ਹਾਂ।
ਚੱਲ ਠੀਕ ਆ, ਸਵੇਰੇ ਤੂੰ ਵਗ ਜੀ, ਚੰਗਾ? ਹੁਣ ਤੂੰ ਰੋਟੀ ਟੁੱਕ ਲਾ ਲਾ, ਮੈਂ ਵੀ ਆਰਾਮ ਕਰ ਲਾ, ਰਾਤ ਦਾ ਨੀਂਦਾਂ ਗਾ, ਮੱਛਰ ਖਾ ਗਿਆ ਸਾਰੀ ਰਾਤ।
ਚੱਲ ਠੀਕ ਆ। ਮੈਂ ਉਹ ਮਾਸੀ ਕੋਲ ਆਟਾ ਪੁੱਛ ਕੇ ਆਈ ਤੀ, ਮੈਂ ਆਟਾ ਲੈ ਆਵਾਂ ਮਾਸੀ ਕੋਲ ਜਾ ਕੇ।
ਚੱਲ ਠੀਕ ਆ, ਮੈਂ ਅੰਦਰ ਜਾ ਕੇ ਪੈਣਾ, ਤੂੰ ਪੁੱਛ ਆਟਾ, ਠੀਕ ਆ?
ਚੱਲ ਠੀਕ ਠੀਕ ਹੈ ਜੀ।
ਹਾਂ, ਕਿਵੇਂ?
ਠੀਕ ਹੈ।
ਜਾਨੀ ਆ ਫਿਰ?
ਹਾਂ, ਮੈਂ ਜਾ ਰਹੀ ਹਾਂ।
ਅੱਛਾ।
ਮੈਂ ਕਹਿੰਦੀ ਸੀ, ਮੈਂ ਸਵੇਰੇ 4 ਵਜੇ ਉੱਠ ਖੜੀ ਸੀਗੀ।
ਹਾਂ।
ਰੋਟੀ ਤਾਂ ਤੁਹਾਡੀ ਬਣਾਤੀ, ਡੱਬੇ 'ਚ ਪਾਈ ਪਈ ਹੈ, ਨਾਲੇ ਮੁੰਡੇ ਦੀ ਬਣਾ।
ਚੱਲ ਕੋਈ ਨਾ, ਤੂੰ ਮੇਰਾ ਫਿਕਰ ਨਾ ਕਰ, ਤੂੰ ਟਾਈਮ ਨਾਲ ਜਾ ਕੰਮ ਤੇ, ਮਸਾਂ ਕੰਮ ਮਿਲੇਗਾ।
ਮੈਨੂੰ ਨੰਬਰ ਦੇ ਦਿਓ ਤੁਹਾਡਾ।
ਹਾਂ, ਉਹ ਮੈਂ ਨੰਬਰ ਲਿਖ ਲਿਆ ਸੀ ਪਰਚੀ ਤੇ, ਆਹ ਲੈ, ਜਾ ਕੇ ਅੱਡੇ 'ਚ ਫੋਨ ਕਰ ਦੀਂ, ਉਹਨੂੰ ਲੈ ਜਾਊਗਾ, ਚੰਗਾ?
ਮਤਲਬ ਫੋਨ ਤਾਂ ਹੈ ਨਹੀਂ, ਮੈਂ ਕਰੂੰਗੀ ਕਿੱਥੋਂ?
ਕਿਸੇ ਤੋਂ ਕਰਾ ਲਈਂ, ਅੱਡੇ ਤੇ ਕੋਈ ਖੜਾ ਹੋਊਗਾ।
ਚੱਲ ਠੀਕ ਆ ਫਿਰ, ਰੋਟੀ ਖਾ ਲਿਓ ਚੰਗਾ ਤੁਸੀਂ।
ਬਸ ਤੂੰ ਮੇਰਾ ਫਿਕਰ ਨਾ ਕਰ, ਮੈਂ ਖਾ ਲੈਣਾ, ਤੂੰ ਜਾ ਛੇਤੀ ਚੰਗਾ, ਲੇਟ ਨਾ ਹੋਈਂ।
ਠੀਕ ਹੈ।
ਹੋਰ ਮੁਸਕਾਨ, ਆ ਗਈ?
ਹਾਂਜੀ, ਆ ਗਈ।
ਹੋਰ ਵਧੀਆ ਰਿਹਾ ਸ਼ੂਟ ਤੇਰਾ?
ਬਹੁਤ ਵਧੀਆ। ਮੈਨੂੰ ਕੰਮ ਕਰਕੇ ਇੰਨਾ ਸੋਹਣਾ ਲੱਗਿਆ, ਸਾਰੇ ਇੰਨੇ ਵਧੀਆ ਬੋਲ ਰਹੇ ਸੀਗੇ, ਉਹਨਾਂ ਨੂੰ ਮੇਰਾ ਕੰਮ ਪਸੰਦ ਆ ਗਿਆ।
ਅੱਛਾ।
ਉਹਨਾਂ ਨੇ ਪੂਰਾ 1000 ਰੁਪਇਆ ਦਿੱਤਾ ਮੈਨੂੰ।
ਚਲੋ ਰੱਬ ਦਾ ਸ਼ੁਕਰ ਆ, ਐਈਂ ਆਪਣੇ ਘਰ ਦੀ ਗਰੀਬੀ ਚੱਕੀ ਜਾਊ। ਨਾਲੇ 1000 ਰੁਪਏ ਕਿਵੇਂ ਬਣਦਾ, ਉਹ ਵੀ ਬੋਲਣ ਦਾ। ਇੱਥੇ ਸਾਰੀ ਰਾਤ ਮੱਛਰ ਨੂੰ ਲੱਤਾਂ ਖਵਾਈ ਦੀਆਂ, ਮਸਾਂ 250-300 ਰੁਪਏ ਦਿਹਾੜੀ ਦਾ ਬਣਦਾ ਗਾ।
ਚੱਲ ਤੁਸੀਂ ਇਹ ਨਾ ਟੈਨਸ਼ਨ ਲਿਆ ਕਰੋ, ਉਹਨਾਂ ਨੇ ਮੈਨੂੰ ਲਗਾਤਾਰ 4-5 ਦਿਨਾਂ ਦਾ ਕੰਮ ਹੋਰ ਦੇਤਾ।
ਚੱਲ ਵਧੀਆ, ਰੱਬ ਦਾ ਸ਼ੁਕਰ ਆ।
ਹਾਂ, ਉਹ ਕਹਿੰਦੇ ਹੁਣ ਤੇਰੀ ਦਿਹਾੜੀ ਵੀ ਵਧਾ ਦਾਂਗੇ। ਤੁਸੀਂ ਐਂ ਕਰੋ, ਘਰੇ ਆਪਣੇ ਢੋਲੀ 'ਚ ਆਟਾ ਨਹੀਂ ਹੈਗਾ, ਨਾਲ ਤਾਂ ਆਟਾ ਲਿਆਓ ਜਾ ਕੇ, ਨਾਲ ਸੌਦਾ ਖਤਮ ਹੋ ਰਿਹਾ, ਸੌਦਾ ਲਿਆਓ ਜਾ ਕੇ। ਤੁਹਾਡੀ ਤਾਂ ਤਨਖਾਹ ਦਾ ਕੋਈ ਪਤਾ ਨਹੀਂ, ਮਿਲੇ ਨਾ ਮਿਲੇ।
ਚੱਲ ਮੈਂ ਹੁਣੀ ਜਾ ਕੇ ਲਿਆਉਣਾ, ਠੀਕ ਆ?
ਠੀਕ ਹੈ।
ਬਸ ਤੂੰ ਰੋਟੀ ਟੁੱਕ ਦਾ ਕਰ ਲਾ।
ਠੀਕ ਹੈ। ਸ਼ੁਕਰ ਹੈ ਰੱਬਾ ਤੇਰਾ, ਜਿਹੜਾ ਤੈਂ ਸਾਡੀ ਬਾਂਹ ਫੜ ਲਈ।
ਹਾਂਜੀ, ਸਤਿ ਸ਼੍ਰੀ ਅਕਾਲ, ਬੈਠੋ ਜੀ।
ਹਾਂ ਵੀਰੇ, ਸਟੋਰੀ ਦੱਸ ਦਿੰਦੇ ਮੈਨੂੰ।
ਸਟੋਰੀ ਨਾ ਜੀ ਇੱਕ ਆਪਣਾ ਇਸ਼ਕ ਤੇ ਹੈ।
ਅੱਛਾ।
ਤੇ ਇੱਕ ਮੁੰਡਾ ਹੁੰਦਾ, ਇੱਕ ਕੁੜੀ ਹੁੰਦੀ ਹੈ, ਆਪਸ 'ਚ ਉਹ ਪਿਆਰ ਕਰਦੇ ਨੇ। ਤੇ ਜੋ ਕੁੜੀ ਆ ਉਹ ਆਪਦੇ ਬਾਪ ਦੀ ਪੱਗ ਨੂੰ ਕਿਵੇਂ ਦਾਗ ਲਾਉਂਦੀ ਹੈ, ਉਹ ਆਪਾਂ ਸਾਰਾ ਸਟੋਰੀ ਬਾਕੀ ਲਿਖੀ ਪਈ ਹੈ, ਤੁਹਾਨੂੰ ਮੌਕੇ ਟੂ ਮੌਕੇ ਡਾਇਲੌਗ ਅਸੀਂ ਦਿੰਦੇ ਰਹਾਂਗੇ ਜੀ।
ਹਾਂ ਵੀਰੇ, ਮੈਨੂੰ ਤੁਰਤ ਪੈਰੀ ਦੱਸਦੇ ਰਹੋ, ਕਿਉਂਕਿ ਮੇਰੇ ਇੰਨਾ ਯਾਦ ਨਹੀਂ ਰਹਿੰਦਾ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਟੈਨਸ਼ਨ ਨਾ ਲਓ ਜੀ ਤੁਸੀਂ।
ਹਾਂ, ਚਲੋ ਫਿਰ ਤੁਸੀਂ ਹੁਣ ਕੰਮ ਸ਼ੁਰੂ ਕਰਦੇ ਆਪਾਂ।
ਹਾਂ, ਚਲੋ ਠੀਕ ਹੈ ਜੀ।
ਹਾਂਜੀ ਮੁਸਕਾਨ ਜੀ, ਕਿੰਨੇ ਪੈਸੇ ਦਈਏ?
ਹਾਂ ਵੀਰੇ, ਜਿੰਨੇ 'ਚ ਗੱਲ ਹੋਈ ਸੀਗੀ।
ਗੱਲ ਤਾਂ 2500 ਚ ਹੋਈ ਸੀ ਜੀ। ਦੇਖ ਲਓ, 2500 ਤੁਹਾਨੂੰ ਹੋਰ ਦੇ ਦੇਣਾ ਵੱਧ। ਅੱਗੇ ਸਾਨੂੰ ਪਤਾ ਹੀ ਹੈ।
ਨਾ ਵੀਰੇ। ਨਾ ਵੀਰੇ, ਮੈਨੂੰ ਹੱਕ ਦੀ ਕਮਾਈ ਤੇ ਸਬਰ ਹੈਗਾ। ਬਾਕੀ ਘਰੇ ਮੇਰਾ ਪਤੀ ਹੈਗਾ, ਮੇਰੇ ਤੇ ਰੱਬ ਵਰਗਾ ਵਿਸ਼ਵਾਸ ਕਰਦਾ ਉਹ। ਨਾਲੇ ਵੀਰੇ, ਕਵੇਲਾ ਬਹੁਤ ਹੋ ਰਿਹਾ, ਮੈਨੂੰ ਅੱਡੇ ਤੱਕ ਛੱਡਿਓ, ਮੇਰੀ ਬੱਸ ਨਾ ਲੰਘ ਜੇ।
ਚੱਲ ਮਰਜ਼ੀ ਹੈ ਤੇਰੀ, ਦੇਖ ਲੈ। ਚਲੋ ਬਸ ਚੱਲਦੇ ਹਾਂ। ਆ ਜਾਓ, ਬਹਿ ਜਾਓ, ਪੈਸੇ ਤੁਹਾਨੂੰ ਮੈਂ ਗੱਡੀ 'ਚ ਹੀ ਦਿੰਨਾ।
ਹੈਲੋ, ਸਤਿ ਸ਼੍ਰੀ ਅਕਾਲ ਵੀਰੇ। ਹਾਂ ਵੀਰੇ। ਵੀਰੇ, ਮੈਂ ਕੱਲ ਉਹਨਾਂ ਨਾਲ dhindsa ਦਾ ਨਾਂ ਬਣਾ ਕੇ ਆਈ ਹਾਂ, ਉਹਨਾਂ ਨੇ 4000 ਰੁਪਏ ਦਿੱਤਾ ਸੀ। ਹੂੰ। ਕੋਈ ਗੱਲ ਨਹੀਂ ਵੀਰੇ, ਅਸੀਂ ਕਿਹੜਾ ਤੁਹਾਥੋਂ ਭੱਜਾਂਗੇ, ਦੇ ਦਿਓ ਤੁਸੀਂ ਕਿੰਨਾ ਦੇਵੋਗੇ। ਠੀਕ ਹੈ ਵੀਰੇ, ਕੋਈ ਗੱਲ ਨਹੀਂ, ਮੈਂ ਆ ਜਾਊਂਗੀ। ਠੀਕ ਹੈ।
ਦੇਖ ਲੈ ਮੁਸਕਾਨ, ਰੱਬ ਜਦੋਂ ਵੀ ਦਿੰਦਾ ਨਾ ਛੱਪਰ ਪਾੜ ਕੇ ਦਿੰਦਾ। ਕਦੇ ਕਦੇ ਆਪਾਂ 100 ਰੁਪਏ ਨੂੰ ਵੀ ਤਰਸਦੇ ਸੀ, ਅੱਜ ਆਪਾਂ ਹਜ਼ਾਰਾਂ 'ਚ ਖੇਡਦੇ ਹਾਂ, ਦੇਖ ਲੈ।
ਹਾਂਜੀ, ਇਹ ਤੁਹਾਡੀ ਬਦੌਲਤ ਹੈ। ਜੇ ਤੁਸੀਂ ਮੈਨੂੰ ਨਾ ਕਿਤੇ ਤੋਰੋ ਤਾਂ ਮੈਂ ਕਿੱਥੇ ਪਹੁੰਚਦੀ? ਨਾਲੇ ਜੋ ਕੁਛ ਹੈਗੀ ਤੁਹਾਡੇ ਕਰਕੇ ਆਂਗੀ ਮੈਂ।
ਬਸ ਮੁਸਕਾਨ, ਮੈਂ ਤੇਰੇ ਤੇ ਵਿਸ਼ਵਾਸ ਕੀਤਾ ਗਾ, ਤੂੰ ਮੇਰਾ ਵਿਸ਼ਵਾਸ ਨਾ ਤੋੜੀ ਕਦੇ, ਮੈਨੂੰ ਧੋਖਾ ਨਾ ਦੇ, ਚੰਗਾ?
ਮੈਂ ਤੁਹਾਡਾ ਵਿਸ਼ਵਾਸ ਨਹੀਂ ਤੋੜਦੀ ਹੈਗੀ। ਮੈਂ ਤੁਹਾਨੂੰ ਬਹੁਤ, ਜੇ ਤੁਸੀਂ ਨੇ ਮੇਰਾ ਇੰਨਾ ਸਾਥ ਦਿੱਤਾ ਗਾ, ਮੈਂ ਤੁਹਾਨੂੰ ਕਦੇ ਵੀ ਧੋਖਾ ਨਹੀਂ ਦਊਂਗੀ।
ਕੋਈ ਨਾ, ਮੇਰਾ ਸਾਥ ਤੇਰੇ ਨਾਲ ਆ, ਚਾਹੇ ਰਿਸ਼ਤੇਦਾਰ ਤੇਰੇ ਕੋਈ ਵੀ ਤੇਰੇ ਨਾਲ ਨਹੀਂ ਵਰਤਦਾ ਇਹ ਧੰਦੇ 'ਚ ਕੰਮ ਕਰਨ ਕਰਕੇ, ਪਰ ਮੇਰਾ ਤੇਰੇ ਨਾਲ ਪੂਰਾ ਸਾਥ ਆ, ਮੇਰਾ ਸਹਿਯੋਗ ਆ। ਤੂੰ ਕਿੰਨਾ ਵੀ ਕੰਮ ਕਰ ਇਹ ਲਾਈਨ 'ਚ, ਠੀਕ ਆ ਨਾ?
ਕੰਮ ਤਾਂ ਦੇਖੋ ਜੀ ਕੋਈ ਵੀ ਮਾੜਾ ਨਹੀਂ ਹੈਗਾ, ਚਾਹੇ ਦਿਹਾੜੀ ਕਰ ਲਓ, ਝਾੜੂ ਪੋਚੇ ਕਰ ਲਓ। ਜਿਹਨੇ ਗਲਤ ਹੋਣਾ ਹੁੰਦਾ ਉਹ ਅੰਦਰ ਅੰਦਰ ਵੀ ਰਹਿ ਕੇ ਹੋ ਜਾਂਦਾ।
ਠੀਕ ਹੈ।
ਚੱਲ ਫਿਰ ਮੈਨੂੰ ਪੈਸੇ ਦੇ ਦੋ, ਮੇਰੀ ਬੱਸ ਦਾ ਟਾਈਮ ਹੋ ਗਿਆਗਾ।
ਉਹ ਕੋਈ ਨਾ, ਖੜ ਜਾ, ਦੇ ਦਨੇ ਆ ਪੈਸੇ।
ਵੀਰੇ, ਇਹ ਕੀ ਕਰ ਰਿਹਾਗਾ ਤੂੰ? ਮੋਰੇ ਹੱਥ ਲਵਾਉਣ ਨਹੀਂ ਆਉਂਦੀ ਹੈਗੀ। ਮੈਂ ਮਜਬੂਰੀ ਦੀ ਮਾਰੀ ਇਹ ਕੰਮ ਕਰਦੀ ਹੈਗੀ, ਤੂੰ ਮੇਰੀ ਮਜਬੂਰੀ ਦਾ ਫਾਇਦਾ ਉਠਾਉਣਾਗਾ।
ਨਾ ਹੁਣ ਤੂੰ ਮੇਰੇ ਤੇ ਰੋਬ ਜਤਾਉਣੀ ਐ? ਤੇਰਾ ਖਸਮ ਮੇਰੇ ਮੂਹਰੇ ਹੱਥ ਬੰਨ੍ਹਦਾ ਸੀ ਉਦੋਂ, ਯਾਦ ਨਹੀਂ ਤੇਰੇ?
ਯਾਦ ਨਹੀਂ ਤੇਰੇ? ਉਹ ਕੰਮ ਵਾਸਤੇ ਬੰਨ੍ਹਦਾ ਸੀ ਹੱਥ। ਮੇਰਾ ਆਪਣੀ ਇੱਜ਼ਤ ਨਹੀਂ ਦੇਣ ਆਉਂਦੀ ਹੈਗੀ। ਤਾਂ ਹੀ ਸਾਰੇ YouTube ਵਾਲੇ ਨੂੰ ਬਦਨਾਮ ਕਰਦੇ ਨੇ ਤੁਹਾਡੇ ਵਰਗੇ ਮੁੰਡੇ ਜਿਹੜੇ ਇਹੋ ਜਿਹੀਆਂ ਹਰਕਤਾਂ ਕਰਦੇ ਨੇਗੇ। ਮੈਂ ਉਰੇ ਕੰਮ ਕਰਨ ਆਈ ਹਾਂ। ਆ ਦੇਖ ਲੈ ਵੀਰੇ, ਮੇਰੀ ਮਜਬੂਰੀ ਦਾ ਫਾਇਦਾ ਉਠਾਉਂਦਾ ਹੈ।
ਆ ਤੇਰੇ ਵਾਸਤੇ ਗਲਤ ਗੱਲ ਹੈ ਓਏ। ਆ ਲੈ ਫੜ ਭੈਣੇ ਪੈਸੇ, ਤੈਨੂੰ ਅੱਡੇ ਤੱਕ ਛੱਡ ਕੇ ਆਉਣਾ।
ਮੈਂ ਅੱਜ ਤੋਂ ਬਾਅਦ ਤੇਰੀ ਵੀਡੀਓ 'ਚ ਕੰਮ ਨਹੀਂ ਕਰਦੀ। ਸੜਿਆ ਹੋਇਆ। ਆ ਦੇਖੋ ਜੀ, ਆਪਣਾ ਮੁੰਡਾ ਹੀ ਵਧੀਆ ਸਕੂਲ 'ਚ ਲੱਗ ਗਿਆ ਹੁਣ। ਨੀ ਗਵਾਂਢਣਾਂ ਮੈਨੂੰ ਇੰਨੇ ਇੰਨੇ ਮਿਹਣੇ ਦਿੰਦੀਆਂ ਸੀਗੀਆਂ, ਸਰਕਾਰੀ 'ਚ ਜਾਂਦਾ ਸੀ ਨਾ, ਹੁਣ ਤਾਂ ਇਹ ਵੀ ਵਧੀਆ ਕੱਪੜੇ ਲੀੜੇ ਪਾਉਣ ਲੱਗ ਗਿਆ, ਵਧੀਆ ਪੜ੍ਹਨ ਲੱਗ ਗਿਆ ਇਹ।
ਹਾਂ। ਹੋਰ ਆਪਾਂ ਨੂੰ ਵੀ ਵਧੀਆ ਕੱਪੜਾ ਲੀੜਾ ਜੁੜਨ ਲੱਗ ਗਿਆ। ਹੁਣ ਤਾਂ ਮਹਿੰਗੇ ਪਾਉਣੇ ਆ, ਪਹਿਲਾਂ ਉਹੀ ਟੁੱਟੀਆਂ ਭੱਜੀਆਂ ਲੋਅਰਾਂ ਟੀ-ਸ਼ਰਟਾਂ ਪਾਈ ਫਿਰਦੇ ਸੀ, ਤੂੰ ਵੀ ਟੁੱਟੇ ਭੱਜੇ ਸੂਟ ਪਾਈ ਫਿਰਦੀ ਸੀ।
ਹੋਰ ਨਾਲੇ ਮੈਂ ਹੁਣ ਐ ਸੋਚਦੀ ਸੀ, ਹੁਣ ਆਪਣੇ ਕੋਲ ਇੰਨੇ ਪੈਸੇ ਤਾਂ ਇਕੱਠੇ ਹੋ ਗਏ, 3-4 ਲੱਖ ਰੁਪਇਆ ਤਾਂ ਮੇਰੇ ਕੋਲ ਜੁੜ ਗਿਆ, ਤੁਹਾਡੇ ਕੋਲ ਵੀ ਹੈਗਾ ਗਾ, ਆਪਣੀ ਦੁਕਾਨ ਵਧੀਆ ਚੱਲ ਰਹੀ ਆ।
ਹਾਂ। ਹਾਂ ਹਾਂ। ਹਾਂ।
ਹੁਣ ਆਪਾਂ ਐਂ ਕਹਿੰਦੇ ਸੀ, ਜਿਹੜੇ ਬਾਹਰਲੀ ਜਗ੍ਹਾ ਆਪਾਂ ਉੱਥੇ ਨਾ ਮਕਾਨ ਬਣਾ ਲਈਏ ਵਧੀਆ।
ਹੋਰ ਪਾ ਲੈਂਦੇ ਹਾਂ, ਜਿਵੇਂ ਤੇਰੀ ਮਰਜ਼ੀ, ਆਪਾਂ ਕਰ ਲੈਂਦੇ ਹਾਂ, ਕੋਈ ਚੱਕਰ ਨਹੀਂ। ਤੇਰਾ ਕੰਮ ਵਧੀਆ ਚੱਲਦਾ ਹੁਣ।
ਹੁਣ ਤਾਂ ਮੇਰਾ ਕੰਮ ਵੀ ਵਧੀਆ ਚੱਲ ਪਿਆ। ਹੁਣ ਤਾਂ ਪਹਿਲਾਂ ਤਾਂ ਮੈਂ ਦੋ ਤਿੰਨ YouTube ਤੇ ਕੰਮ ਕਰਦੀ ਸੀਗੀ ਚੈਨਲਾਂ ਤੇ, ਹੁਣ ਵਧੀਆ ਸਾਰਿਆਂ ਨਾਲ ਜਾਣ ਪਹਿਚਾਣ ਹੋ ਰਹੀ ਹੈ ਮੇਰੀ।
ਹਾਂ ਹਾਂ। ਹਾਂ।
ਮੈਂ ਕਹਿੰਦੀ ਨਾਲ ਤਾਂ ਆਪਾਂ ਮਕਾਨ ਬਣਾ ਲੈਣਾ ਹੈਗੇ ਤੇ ਨਾਲੇ ਆਪਾਂ ਗੱਡੀ ਸੋਚ ਰਹੀ ਸੀ ਮੈਂ ਲੈਣ ਵਾਸਤੇ, ਮੈਂ ਗੱਡੀ ਲੈ ਲਾਂਗੇ ਆਪਾਂ।
ਕੋਈ ਗੱਲ ਨਹੀਂ, ਗੱਡੀ ਲੈ ਲੈਂਦੇ ਆਪਾਂ।
ਠੀਕ ਹੈ ਨਾ? ਬਾਕੀ ਹੁਣ ਫੋਨ ਆਇਆ ਸੀਗਾ ਭੈਣ ਦਾ ਵੱਡੀ ਦਾ, ਕਹਿੰਦੀ ਤੇਰੇ ਬੰਦੇ ਨੂੰ ਤਾਂ ਕੋਈ ਸ਼ਰਮ ਹੀ ਨਹੀਂ ਹੈਗੀ, ਕਮਾਈ ਖਾਣ ਦਾ ਮਾਰਾ ਤੈਨੂੰ ਇਹ ਕੰਮਾਂ ਤੇ ਭੇਜਦਾ, ਫਲਾਣਾ ਭੇਜਦਾ।
ਹਾਂ।
ਮੈਂ ਮੈਨੇ ਕੀ ਲੈਣਾ ਗਾ, ਉਹ ਤਾਂ ਖਾਂਦਾ ਕਮਾਈ ਮੇਰੀ ਖਾ ਰਿਹਾ ਗਾ।
ਹਾਂ ਹਾਂ।
ਮੇਰੇ ਆਓ ਨਾ ਆਓ, ਮੈਨੂੰ ਕੋਈ ਲੈਣਾ ਦੇਣਾ ਨਹੀਂ ਗਾ, ਮੇਰਾ ਬੰਦਾ ਮੇਰੇ ਨਾਲ ਖੜਿਆ ਗਾ।
ਹਾਂ, ਆਪਾਂ ਕਿਸੇ ਤੋਂ ਕੀ ਲੈਣਾ, ਜਿਹੜਾ ਨਹੀਂ ਆਉਂਦਾ ਨਾ ਆਵੇ, ਧੱਕੇ ਖਾਵੇ।
ਹਾਂ, ਪਰ ਰੱਬ ਨੇ ਇੰਨੀ ਸੁਣ ਰੱਖੀ ਹੈਗੀ, ਅੱਜ ਆਪਣੇ ਸਭ ਕੁਛ ਹੈਗਾ ਘਰੇ।
ਹੂੰ।
ਬਾਕੀ ਮੇਰਾ ਪੁੱਤ ਦੇਖ ਹੁਣ ਕਿੰਨਾ ਖੁਸ਼ ਰਹਿੰਦਾ ਹੈਗਾ, ਨਾਲੇ ਪੜ੍ਹ ਰਿਹਾ ਹੈਗਾ, ਨਾਲੇ ਕੋਈ ਕਮੀ ਨਹੀਂ ਹੈਗੀ।
ਬਸ ਤੂੰ ਕੰਮ ਨੂੰ ਦੱਬੀ ਚੱਲ, ਐਵੇਂ ਲੋਕਾਂ ਦੀ ਪਰਵਾਹ ਨਾ ਕਰਿਆ ਕਰ।
ਬਸ ਤੁਸੀਂ ਮੇਰੇ ਨਾਲ ਹੋਗੇ, ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੈਗੀ।
ਹਾਂ ਹਾਂ।
ਜਿਹੜੇ ਕੁੱਤੇ ਭੌਂਕਦੇ ਨੇ ਭੌਂਕੀ ਜਾਂਦੇ।
ਸੁੱਖੀ ਕਰੀਐ?
ਹਾਂਜੀ ਹਾਂਜੀ ਸਰਪੰਚ ਸਾਹਿਬ, ਆਇਓ ਲੰਘਿਓ। ਇਹ ਸਰਪੰਚ ਪਤਾ ਨਹੀਂ ਕੀ ਕਰਨਾ ਗਾ।
ਸਤਿ ਸ਼੍ਰੀ ਅਕਾਲ ਸਰਪੰਚ ਜੀ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਬੈਠੋ, ਮੈਂ ਪਾਣੀ ਲੈ ਕੇ ਆਉਣੀ ਆ।
ਪਾਣੀ ਨੂੰ ਰਹਿਣ ਦੋ ਜੀ, ਤੁਹਾਡੇ ਦੋ ਜੀਆਂ ਨਾਲ ਮੈਂ ਗੱਲ ਕਰਨੀ ਹੈ, ਬੈਠੋ ਓਏ।
ਪਾਣੀ ਤਾਂ ਪੀ ਲਾਂਦੇ।
ਲਓ ਜੀ ਬੈਠੋ ਸਰਪੰਚ ਸਾਹਿਬ।
ਨਹੀਂ ਨਹੀਂ, ਕੋਈ ਨਹੀਂ, ਗੱਲ ਕਰਾਂਗੇ, ਪਾਣੀ ਤਾਂ ਫਿਰ ਪੀ ਲਾਂਗੇ।
ਹਾਂਜੀ ਸਰਪੰਚ ਸਾਹਿਬ, ਕਿਵੇਂ ਗੇੜਾ ਮਾਰਿਆ ਸੀ ਫਿਰ?
ਸੁੱਖੀ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ। ਜਿਹੜੀ ਤੇਰੇ ਘਰ ਵਾਲੀ ਇਹ ਫਿਲਮਾਂ 'ਚ ਕੰਮ ਕਰਦੀ ਹੈ ਨਾ, ਇਹ ਕੰਮ ਵਧੀਆ ਨਹੀਂ ਹੈਗਾ।
ਹਾਂ ਹਾਂ, ਦੱਸੋ। ਹਾਂ,
ਨਾਲ ਤਾਂ ਇਹਦੇ ਨਾਲ ਬੱਚੇ ਹੁੰਦੇ ਨੇ ਖਰਾਬ ਪਿੰਡ ਦੇ, ਨਾਲੇ ਤੁਹਾਡੇ ਸਾਕ ਸੰਬੰਧੀਆਂ 'ਚ ਗੱਲਾਂ ਹੁੰਦੀਆਂ ਨੇ ਸਾਰੀਆਂ। ਇਹ ਤਾਂ ਗੱਲ ਪੰਚਾਇਤ ਤੱਕ ਜਾਂਦੀ ਸੀ। ਮੈਂ ਫਿਰ ਉਹਨਾਂ ਨੂੰ ਸਮਝਾ ਕੇ ਕਿਹਾ ਵੀ ਚੱਲ ਮੈਂ ਉਹਨਾਂ ਦੇ ਕੇਰਾਂ ਘਰੇ ਜਾ ਕੇ ਸਮਝਾ ਆਉਣਾ, ਠੀਕ ਹੈ? ਪਰ ਇਹ ਤੁਸੀਂ ਸਮਝ ਜਾਓ ਇਹ ਗੱਲ, ਕੰਮ ਜਿਹੜਾ ਤੁਹਾਡਾ ਵਧੀਆ ਨਹੀਂ ਹੈਗਾ ਕਰਨ ਵਾਲਾ।
ਗੱਲ ਸੁਣੋ ਸਰਪੰਚ ਜੀ ਮੇਰੀ, ਜਦੋਂ ਧੀ ਭੈਣਾਂ ਪਿੰਡ ਦੀਆਂ ਨੇ ਜਿਹੜੀਆਂ YouTube ਤੇ ਇਹਨਾਂ ਤੇ ਕੀ ਕਹਿੰਦੇ ਨੇ ਟਿਕਟੋਕਾਂ ਤੇ ਫਿਲਮਾਂ ਬਣਾਉਂਦੀਆਂ ਨੇ, ਗਾਣੇ ਬਣਾਉਂਦੀਆਂ ਨੇ, ਕੱਪੜੇ ਦੇ ਪਾ ਪਾ ਕੇ ਫਿਲਮਾਂ ਦੇਖਦੀਆਂ ਨੇਗੀਆਂ, ਬਾਹਰ ਜਾਂਦੀਆਂ ਨੇ ਕਾਲਜਾਂ 'ਚ, ਉਦੋਂ ਖਰਾਬ ਨਹੀਂ ਹੁੰਦੇ ਜਵਾਕ? ਜੇ ਅਸੀਂ ਦੂਰੀਆਂ ਨੂੰ ਸਮਝਾਉਂਦੇ ਤਾਂ ਇਹਦੇ ਕਰਕੇ, ਮੇਰੇ ਕਰਕੇ ਤਾਂ ਦੁਨੀਆ ਖਰਾਬ ਹੋ ਰਹੀ ਹੈ। ਪਿੰਡ ਦੀਆਂ ਕੁੜੀਆਂ ਵੀ ਖਰਾਬ ਹੁੰਦੀਆਂ ਨੇ। ਰੋਜ਼ ਦੇਖਦੀ ਹਾਂ ਸਰਪੰਚ ਜੀ ਮੈਂ ਜਦੋਂ ਜਾਂਦੀ ਅੱਡੇ ਤੇ ਮੁੰਡਿਆਂ ਨਾਲ ਖੜੀਆਂ ਹੋਈਆਂ, ਉਦੋਂ ਪਿੰਡ ਦੀਆਂ ਕੁੜੀਆਂ ਖਰਾਬ ਨਹੀਂ ਹੁੰਦੀਆਂ, ਮੇਰੇ ਕਰਕੇ ਹੁਣ ਖਰਾਬ ਹੋ ਗਈਆਂ।
ਨਾਲੇ ਸਰਪੰਚ ਸਾਹਿਬ, ਫਿਲਮ ਕੋਈ ਵੀ ਮਾੜੀ ਨਹੀਂ ਹੁੰਦੀ, ਲੋਕਾਂ ਦੀ ਸੋਚ ਮਾੜੀ ਹੁੰਦੀ ਆ। ਵੱਡੇ ਵੱਡੇ ਘਰਾਂ ਦੀਆਂ ਕੁੜੀਆਂ ਕੰਮ ਕਰਦੀਆਂ, ਨੀਰੂ ਬਾਜਵਾ ਹੋ ਗਈ, ਸੋਨਮ ਬਾਜਵਾ ਹੋ ਗਈ, ਉਹਨਾਂ ਨੂੰ ਤਾਂ ਕੋਈ ਕਹਿੰਦਾ ਨਹੀਂ, ਉਹ ਵੀ ਫਿਲਮਾਂ ਬਣਾਉਂਦੀਆਂ। ਜੇਕਰ ਕਿਸੇ ਗਰੀਬ ਦਾ ਘਰ ਚੱਲਦਾ, ਉਹ 'ਚ ਲੋਕ ਕਹਿਣ ਲੱਗ ਜਾਂਦੇ ਨੇ। ਸੋਨੂੰ ਵੀ ਸਰਪੰਚ ਸਾਹਿਬ ਇਹ ਗੱਲ ਸਮਝਣੀ ਚਾਹੀਦੀ ਹੈਗੀ। ਅਸੀਂ ਆਪਦਾ ਘਰ ਤੋਰਦੇ ਹਾਂ, ਅਸੀਂ ਹੁਣ ਵਧੀਆ ਪੈਸੇ ਕਮਾ ਰਹੇ ਹਾਂ, ਸਾਡਾ ਘਰ ਚੱਲਦਾ, ਜਵਾਕ ਚੰਗੇ ਸਕੂਲ 'ਚ ਲੱਗ ਗਏ, ਸਾਡੀ ਗਰੀਬੀ ਦੂਰ ਹੋ ਗਈ, ਵਧੀਆ ਕੱਪੜਾ ਲੀੜਾ ਪਾਉਣ ਲੱਗ ਗਏ। ਲੋਕਾਂ ਦਾ ਦੱਸੋ ਕੀ ਢਿੱਡ ਦੁਖਦਾ ਇਹਦੇ ਵਿੱਚ? ਠੀਕ ਹੈ ਨਾ? ਕਿਸੇ ਦਾ ਤਾਂ ਨਹੀਂ ਖਾਂਦੇ, ਅਸੀਂ ਆਪਦਾ ਕਮਾ ਕੇ ਪਾ ਰਹੇ ਹਾਂ। ਲੋਕ ਸਾਨੂੰ ਸਹਿਯੋਗ ਦੇ ਰਹੇ ਨੇ, ਵਧੀਆ ਸਾਡੇ ਵਿਊ ਆ ਰਹੇ ਨੇ, ਵੀ ਲੋਕ ਵੀਡੀਓ ਦੇਖ ਰਹੇ ਨੇ। ਇਹ 'ਚ ਕਿਸੇ ਦਾ ਕੀ ਢਿੱਡ ਦੁਖਦਾ ਗਾ, ਇਹ ਦੱਸੋ ਮੈਨੂੰ।
ਨਾਲੇ ਸਰਪੰਚ ਜੀ ਮੇਰੀ ਗੱਲ ਸੁਣੋ, ਜਿੱਥੇ ਅਸੀਂ ਵੀਡੀਓ ਬਣਾਉਂਦੇ ਹਾਂ ਨਾ, ਪਰਿਵਾਰ 'ਚ ਬਣਾਉਂਦੇ ਹਾਂ, ਫੈਮਿਲੀ ਹੁੰਦੀ, ਉਹਨਾਂ ਦੇ ਵੀ ਧੀ ਭੈਣਾਂ ਨੇਗੀਆਂ ਜਿਹੜੇ ਬਣਾਉਂਦੇ ਨੇ। ਮਾੜੀ ਮੋਟੀ ਸੋਚ ਸਹੀ ਰੱਖਣੀ ਚਾਹੀਦੀ ਆ। ਤੁਸੀਂ ਪਿੰਡ ਦੇ ਸਰਪੰਚ ਹੋ, ਤੁਸੀਂ ਆਪ ਸਮਝਦਾਰ ਹੋਗੇ ਵੀ ਇਹੋ ਜਿਹਾ ਕੋਈ ਗਲਤ ਕੰਮ ਥੋੜ੍ਹੀ ਤੋਰਾਂਗੇ ਅਸੀਂ। ਮੈਨੂੰ ਵੀ ਆਪਦੀ ਇੱਜ਼ਤ ਪਿਆਰੀ ਆ, ਮੈਨੂੰ ਵੀ ਆਪਦੇ ਪਿੰਡ ਦਿਆਂ ਦੀ ਇੱਜ਼ਤ ਪਿਆਰੀ ਹੈਗੀ। ਨਾਲੇ ਬਾਕੀ ਤੁਸੀਂ ਮਾੜਾ ਬਾਹਰ ਨਿਕਲ ਕੇ ਦੇਖੋ, ਫਿਰ ਦੁਨੀਆ ਬਾਰੇ ਪਤਾ ਚੱਲੂਗਾ। ਤਾਂ ਹੀ ਤਾਂ ਦੁਨੀਆ ਬਾਹਰ ਜਾਂਦੀ ਆ।
ਬਾਕੀ ਸਰਪੰਚ ਸਾਹਿਬ, ਜੇ ਤੁਹਾਨੂੰ ਫੇਰ ਵੀ ਬੁਰਾ ਲੱਗਦਾ ਤੇ ਲੱਖ ਕੁ ਰੁਪਈਆ ਕਮਾ ਲੈਂਦੀ ਹੈ ਮਹੀਨੇ ਦਾ, ਤੁਸੀਂ ਪੰਚਾਇਤ ਤੋਂ ਇਕੱਠਾ ਕਰਕੇ ਸਾਨੂੰ 80,000 ਹੀ ਮਹੀਨਾ ਦੇ ਦਿਆ ਕਰੋ, ਸਾਡਾ ਘਰ ਵਧੀਆ ਚੱਲ ਜੂ ਇਹਦੇ ਨਾਲ। ਅਸੀਂ ਇਹ ਕੰਮ ਕਰਦੇ ਨਹੀਂ ਹੈਗੇ, ਅਸੀਂ ਛੱਡ ਦਿੰਦੇ ਹੈਗੇ।
ਮੈਂ ਤਾਂ ਬਾਹਰ ਹੀ ਨਹੀਂ ਨਿਕਲਦੀ ਹੈਗੀ ਸਰਪੰਚ ਜੀ, ਘਰੀ ਬੈਠ ਜੂੰਗੀ ਮੈਂ, ਸਾਨੂੰ ਕੀ ਲੋੜ ਹੈ।
ਇਹ ਥੋੜ੍ਹੀ ਹੋ ਸਕਦਾ, ਇੱਦਾਂ ਕਿੱਦਾਂ ਹੋ ਸਕਦਾ? ਇਹ ਗੱਲ ਹੋ ਹੀ ਨਹੀਂ ਸਕਦੀ।
ਫੇਰ
ਜੇ ਸਰਪੰਚ ਸਾਹਿਬ ਇਹ ਗੱਲ ਨਹੀਂ ਹੋ ਸਕਦੀ ਨਾ, ਤੁਸੀਂ ਆਪਦੀ ਸੋਚ ਚੰਗੀ ਬਣਾਓ, ਨਾਲੇ ਪਿੰਡ ਵਾਲਿਆਂ ਨੂੰ ਵਧੀਆ ਬਣਾਓ, ਉਹਨਾਂ ਦੀ ਸੋਚ ਚੰਗੀ ਬਣਾਓ ਕਿ ਫਿਲਮਾਂ 'ਚ ਕੰਮ ਕਰਨ ਵਾਲੇ ਕੁੜੀਆਂ ਦੀ ਇੱਜ਼ਤ ਕਰਨ। ਸੋਚ ਚੰਗੀ ਬਣਾਉਣ ਦੀ ਲੋੜ ਆ ਗਈ। ਲੋਕ ਬਾਹਰ ਕਿਉਂ ਜਾਂਦੇ ਨੇ? ਕਿਉਂਕਿ ਉੱਥੇ ਕੋਈ ਧੰਦੇ ਨੂੰ ਮਾੜਾ ਨਹੀਂ ਸਮਝਦਾ, ਕੋਈ ਵੀ ਕੰਮ ਕਰ ਸਕਦਾ, ਕਿਸੇ ਨੂੰ ਕੋਈ ਰੋਕ ਟੋਕ ਨਹੀਂ ਹੈਗੀ, ਸਾਰੇ ਕੰਮ ਇੱਕੋ ਬਰਾਬਰ ਨੇ।
ਤੁਹਾਨੂੰ ਵੀ ਇੱਥੇ ਲੋਕਾਂ ਦੀ ਸੋਚ ਇਹ ਬਣਾਉਣੀ ਚਾਹੀਦੀ ਹੈ ਤੇ ਆਪਦੀ ਸੋਚ ਵੀ ਚੰਗੀ ਬਣਾਉਣੀ ਚਾਹੀਦੀ ਹੈਗੀ।
ਇਹ ਤਾਂ ਗੱਲ ਤੇਰੀ ਸੁੱਖੀ ਠੀਕ ਹੈ, ਅੱਖਾਂ ਖੋਲਤੀਆਂ ਯਾਰ ਤੈਂ, ਹੈ ਨਾ? ਤਾਂ ਹੀ ਲੋਕ ਬਾਹਰ ਨੂੰ ਜਾਂਦੇ ਨੇ। ਆਪਣੇ ਲੋਕਾਂ ਦੀ ਸੋਚ ਹੀ ਗੰਦੀ ਹੈ ਥੋੜ੍ਹੀ ਜਿਹੀ।
ਜੇ ਲੋਕ ਆਪਣੇ ਇੱਥੇ ਦੇ ਨਾ ਪੰਜਾਬ ਦੇ ਸਮਝਣ ਤਾਂ ਬਾਹਰ ਜਾਣ ਦੀ ਲੋੜ ਹੀ ਨਹੀਂ। ਕੰਮ ਤੁਰੀ ਵਾਧੂ ਨੇਗੇ, ਕੰਮ ਤੁਰੇ ਵੀ ਬਹੁਤ ਕਰੇ ਜਾਣਗੇ। ਪੰਜਾਬ 'ਚ ਕੋਈ ਕੰਮ ਨਹੀਂ ਮੁੱਕਿਆ ਹੈਗਾ, ਪਰ ਜਿਹੜੇ ਪੰਜਾਬੀਆਂ ਦੀ ਸੋਚ ਗਲਤ ਹੋਈ ਪਈ ਆ ਨਾ, ਬਦਲੀ ਪਈ ਆ, ਤਾਂ ਹੀ ਪੰਜਾਬ ਸੜ ਸੜ ਕੇ ਦੁਨੀਆ ਬਾਹਰ ਬੈਠੀ ਹੈ ਜਾ ਕੇ।
ਚਲ ਹੁਣ ਮੇਰੀਆਂ ਅੱਖਾਂ ਖੁੱਲ ਗਈਆਂ, ਠੀਕ ਹੈ, ਮੈਨੂੰ ਕਰ ਦਿਓ ਮਾਫ। ਮੈਂ ਤਾਂ ਇੱਕ ਤੁਹਾਨੂੰ ਨਾਲ ਸਮਝਾਉਣ ਦਾ ਫਰਜ਼ ਸੀ, ਜਿਵੇਂ ਤੁਹਾਡਾ ਚਿੱਤ ਕਰਦਾ ਉਦਾਂ ਕਰ ਲਓ, ਠੀਕ ਹੈ?
ਠੀਕ ਹੈ ਸਰਪੰਚ ਸਾਹਿਬ, ਕੋਈ ਗੱਲ ਨਹੀਂ।
ਚੱਲ ਠੀਕ ਹੈ, ਮੈਂ ਚੱਲਦਾ।
ਹਾਂ, ਠੀਕ ਹੈ ਜੀ, ਧੰਨਵਾਦ।